ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਨਵਾਂ ਡਿਜ਼ਾਈਨ ਲੈ ਕੇ, ਤੇ ਅੱਜ ਮੈਂ ਲੈ ਕੇ ਆਈ ਹਾਂ ਦੋ ਰੰਗਾਂ ਦਾ ਡਿਜ਼ਾਈਨ। ਬਹੁਤ ਹੀ ਪਿਆਰਾ ਡਿਜ਼ਾਈਨ ਹੈ ਤੇ ਬਹੁਤ ਸੌਖਾ ਡਿਜ਼ਾਈਨ ਹੈ, ਬਿਗਨਰ ਲਈ ਸਪੈਸ਼ਲ ਹੈ ਡਿਜ਼ਾਈਨ। ਤੁਸੀਂ ਇਸ ਡਿਜ਼ਾਈਨ ਨੂੰ ਬੱਚਿਆਂ ਦੀ ਕੋਟੀ ਤੇ, ਲੇਡੀਜ਼ ਕੋਟੀ ਤੇ ਕਿਤੇ ਵੀ ਬਣਾ ਸਕਦੇ ਜੇ। ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਜਿਹੜੇ ਵੀ ਦੋ ਰੰਗਾਂ ਦੇ ਡਿਜ਼ਾਈਨ ਹੁੰਦੇ ਆ, ਜੇਕਰ ਅਸੀਂ ਉਹਨਾਂ ਦਾ ਲਾਈਟ ਔਰ ਡਾਰਕ ਦਾ ਕੰਬੀਨੇਸ਼ਨ ਕਰੀਏ ਤੇ ਉਹ ਡਿਜ਼ਾਈਨ ਜਿਹੜੇ ਸਿਰਫ ਬੱਚਿਆਂ ਦੀਆਂ ਕੋਟੀਆਂ ਤੇ ਬਣ ਸਕਦੇ, ਕਿਉਂਕਿ ਬੱਚਿਆਂ ਨੂੰ ਡਾਰਕ ਕਲਰ ਜਿਹੜੇ ਉਹ ਸੋਹਣੇ ਲੱਗਦੇ ਆ। ਜੇਕਰ ਅਸੀਂ ਦੋ ਰੰਗਾਂ ਦੇ ਡਿਜ਼ਾਈਨ ਵਿੱਚ ਲਾਈਟ ਲਾਈਟ ਦਾ ਕੰਬੀਨੇਸ਼ਨ ਕਰ ਲਈਏ ਤੇ ਉਹ ਡਿਜ਼ਾਈਨ ਜਿਹੜਾ ਆ ਉਹ ਵੱਡੇ ਛੋਟੇ ਕਿਸੇ ਵੀ ਕੋਟੀ ਤੇ ਬਣ ਸਕਦਾ ਹੈ, ਜੈਂਟਸ ਕੋਟੀ ਤੇ, ਲੇਡੀਜ਼ ਕੋਟੀ ਤੇ, ਕਿਤੇ ਵੀ ਆਪਾਂ ਬਣਾ ਸਕਦੇ ਹਾਂ। ਇਸ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਿਆ ਕਰੋ। ਤੇ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਅੱਠ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਆ। ਅੱਠ ਅੱਠ ਦੇ ਹਿਸਾਬ ਨਾਲ ਕੁੰਡੇ ਪਾ ਕੇ ਤੇ ਪੰਜ ਕੁੰਡੇ ਪਾਉਣੇ ਆ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ, ਤੇ ਜਿਹੜੇ ਦੋ ਕੁੰਡੇ ਦੋਨੋਂ ਸਾਈਡ ਤੇ ਐਕਸਟਰਾ ਪਾਉਣੇ ਆ ਐਗਜ਼ਿਸਟ ਵਾਸਤੇ। ਤੇ ਇੱਥੇ ਵੀ ਮੈਂ ਅੱਠ ਅੱਠ ਦੇ ਹਿਸਾਬ ਨਾਲ ਸੋਲਾਂ ਕੁੰਡੇ ਪਾਏ ਨੇ, ਪੰਜ ਕੁੰਡੇ ਵਾਧੂ ਪਾ ਕੇ ਇੱਕੀ ਕੁੰਡੇ ਪਾਏ ਨੇ ਤੇ ਦੋ ਕੁੰਡੇ ਹੋਰ ਪਾ ਕੇ ਤੇਈ ਕੁੰਡੇ ਪਾਏ ਹੋਏ ਨੇ, ਤੇ ਨੀਚੇ ਬਾਰਡਰ ਛੋਟਾ ਜਿਹਾ ਬਣਾ ਲਿਆ ਵਾ। ਇਹ ਡਿਜ਼ਾਈਨ ਜਿਹੜਾ ਬਾਰਡਰ ਬਣਾਉਣ ਤੋਂ ਬਾਅਦ ਹੀ ਬਣੇਗਾ। ਬੇਸ਼ੱਕ ਤੁਸੀਂ ਉਲਟੀਆਂ ਵੱਟਾਂ ਵਾਲਾ ਬਾਰਡਰ ਵੀ ਬਣਾ ਸਕਦੇ ਜੇ ਤੇ ਇਸ ਤਰੀਕੇ ਦਾ ਬਾਰਡਰ ਵੀ ਬਣਾ ਸਕਦੇ ਜੇ। ਬਹੁਤ ਹੀ ਪਿਆਰਾ ਡਿਜ਼ਾਈਨ ਆ। ਤੇ ਡਿਜ਼ਾਈਨ ਜਿਹੜਾ ਆਪਾਂ ਸਿੱਧੀ ਸਾਈਡ ਤੋਂ ਪਹਿਲਾਂ ਪਹਿਲੀ ਸਿਲਾਈ ਜਿਹੜੀ ਆ ਆਪਣੇ ਬੇਸਿਕ ਕਲਰ ਦੇ ਨਾਲ ਆਪਾਂ ਸਿੱਧੀ ਸਿੱਧੀ ਬਣਾਵਾਂਗੇ। ਤੇ ਇਹ ਵਾਲਾ ਡਿਜ਼ਾਈਨ ਜਿਹੜਾ, ਇਸ ਡਿਜ਼ਾਈਨ ਨੂੰ ਤੁਸੀਂ ਜ਼ਿਆਦਾ ਰੰਗਾਂ ਵਿੱਚ ਵੀ ਬਣਾ ਸਕਦੇ ਜੇ, ਦੋ ਰੰਗਾਂ ਦੇ ਵਿੱਚ ਬਣਾ ਸਕਦੇ ਜੇ, ਜ਼ਿਆਦਾ ਰੰਗਾਂ 'ਚ ਵੀ ਬਣਾ ਸਕਦੇ ਜੇ। ਤੇ ਇੱਕ ਜਿਹੜੀ ਬੇਸਿਕ ਕਲਰ ਆ ਤੁਸੀਂ ਇੱਕ ਲਗਾ ਲਓ ਤੇ ਬਾਕੀ ਤੁਸੀਂ ਉਹਦੇ ਵਿੱਚ ਜਿੰਨੇ ਚਾਹੋ ਕਲਰ ਜਿਹੜੇ ਆ ਉਹ ਲਗਾ ਸਕਦੇ ਜੇ। ਪਹਿਲੀ ਸਿਲਾਈ ਆ ਸਿੱਧੇ ਪਾਸਿਓਂ ਸਿੱਧੀ ਸਿੱਧੀ ਬਣਾ ਲਾਂਗੇ। ਪੂਰੀ ਸਿਲਾਈ ਜਿਹੜੀ ਆ ਸਿੱਧੀ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ ਆ। ਹੁਣ ਦੂਸਰੀ ਸਿਲਾਈ ਉਲਟੇ ਪਾਸਿਓਂ ਜਿਹੜੀ ਆ ਉਹ ਆਪਾਂ ਪੂਰੀ ਉਲਟੀ ਉਲਟੀ ਬਣਾ ਲੈਣੀ ਆ। ਉਲਟੇ ਪਾਸਿਓਂ ਦੂਸਰੀ ਸਿਲਾਈ ਆਪਾਂ ਪੂਰੀ ਉਲਟੀ ਉਲਟੀ ਬਣਾ ਲੈਣੀ ਆ। ਪੂਰੀ ਸਿਲਾਈ ਆਪਾਂ ਉਲਟੀ ਉਲਟੀ ਬਣਾ ਲਾਂਗੇ।
ਫਿਰ ਸਿੱਧੀ ਸਾਈਡ ਤੋਂ ਆਪਾਂ ਤੀਸਰੀ ਸਿਲਾਈ ਤੋਂ ਆਪਣੀ ਜਿਹੜਾ ਦੂਸਰਾ ਰੰਗ ਆ ਉਹ ਲਾਵਾਂਗੇ। ਮੈਂ ਇੱਥੇ ਗਾਜਰੀ ਔਰ ਕਾਲੇ ਰੰਗ ਦਾ ਬਣਾ ਰਹੀ ਹਾਂ ਡਿਜ਼ਾਈਨ, ਤੁਸੀਂ ਕੋਈ ਵੀ ਕਲਰ ਕੰਬੀਨੇਸ਼ਨ ਆਪਣੀ ਮਰਜ਼ੀ ਦੇ ਮੁਤਾਬਕ ਕਰ ਸਕਦੇ ਜੇ। ਹੁਣ ਆਪਾਂ ਦੂਸਰਾ ਕਲਰ ਜਿਹੜਾ ਮੈਂ ਪਹਿਲਾਂ ਹੀ ਉੱਨ ਅਟੈਚ ਕੀਤੀ ਹੋਈ ਸੀ, ਤੁਸੀਂ ਵੀ ਇਸੇ ਤਰੀਕੇ ਦੇ ਨਾਲ ਇੱਕ ਗੰਢ ਬੰਨ੍ਹ ਕੇ ਦੂਸਰੀ ਆਪਣੀ ਉੱਨ ਜਿਹੜੀ ਅਟੈਚ ਕਰ ਸਕਦੇ ਜੇ। ਤੇ ਜਦੋਂ ਵੀ ਆਪਾਂ ਦੋ ਰੰਗਾਂ ਦਾ ਡਿਜ਼ਾਈਨ ਬਣਾਉਣਾ ਆ, ਪਹਿਲਾ ਕੁੰਡਾ ਹਮੇਸ਼ਾ ਉਣ ਲੈਣਾ ਆ। ਪਹਿਲਾ ਕੁੰਡਾ ਉਣ ਲਿਆ। ਹੁਣ ਇਸ ਤੋਂ ਬਾਅਦ ਆਪਾਂ ਪੰਜ ਕੁੰਡੇ ਸਿੱਧੇ ਬਣਾਵਾਂਗੇ ਕਾਲੇ ਰੰਗ ਨਾਲ। ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਕੁੰਡੇ ਸਿੱਧੇ ਬਣਾ ਲਏ ਆਪਾਂ ਬਲੈਕ ਕਲਰ ਦੇ ਨਾਲ। ਫਿਰ ਇੱਕ ਕੁੰਡਾ ਸਲਿੱਪ ਕਰ ਲੈਣਾ ਹੈ, ਫਿਰ ਇੱਕ ਕੁੰਡਾ ਕਾਲੇ ਰੰਗ ਦਾ ਬਣਾ ਲੈਣਾ, ਫਿਰ ਇਹ ਵਾਲਾ ਗਾਜਰੀ ਜਿਹੜਾ ਇਹਨੂੰ ਸਲਿੱਪ ਕਰ ਲੈਣਾ। ਇਹੀ ਅੱਠ ਕੁੰਡੇ ਆਪਾਂ ਸਾਰੀ ਸਿਲਾਈ ਦੇ ਵਿੱਚ ਰਿਪੀਟ ਕਰਨੇ ਆ। ਪੰਜ ਕੁੰਡੇ ਕਾਲੇ ਬਣਾ ਲੈਣੇ ਆ, ਗਾਜਰੀ ਕੁੰਡਾ ਜਿਹੜਾ ਉਹਨੂੰ ਸਲਿੱਪ ਕਰ ਲੈਣਾ, ਫਿਰ ਇੱਕ ਕੁੰਡਾ ਕਾਲਾ ਬਣਾ ਲੈਣਾ ਤੇ ਗਾਜਰੀ ਕੁੰਡਾ ਜਿਹੜਾ ਉਹਨੂੰ ਸਲਿੱਪ ਕਰ ਲੈਣਾ। ਫਿਰ ਪੰਜ ਕੁੰਡੇ ਆਪਾਂ ਬਲੈਕ ਕਲਰ ਦੇ ਬਣਾਵਾਂਗੇ। ਤੁਸੀਂ ਜਿਹੜਾ ਕਲਰ ਲਿਆ ਆ ਉਹਦੇ ਨਾਲ ਤੁਸੀਂ ਬਣਾ ਸਕਦੇ ਜੇ, ਜ਼ਰੂਰੀ ਨਹੀਂ ਤੁਸੀਂ ਬਲੈਕ ਕਲਰ ਨਾਲ ਹੀ ਬਣਾਉਣਾ ਹੈ। ਪੰਜ ਬਣਾ ਲਏ, ਫਿਰ ਇੱਕ ਬਿਨਾਂ ਬੁਣੇ ਉਤਾਰ ਲਿਆ, ਫਿਰ ਇੱਕ ਕਾਲੇ ਰੰਗ ਦਾ ਬਣਾ ਲਿਆ, ਇੱਕ ਬਿਨਾਂ ਬੁਣੇ ਉਤਾਰ ਲਿਆ। ਇਸ ਤੋਂ ਬਾਅਦ ਪੰਜ ਕੁੰਡੇ ਸਿੱਧੇ, ਫਿਰ ਬਲੈਕ ਕਲਰ ਦੇ। ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਵੀ ਆਪਾਂ ਸਿੱਧਾ ਬਣਾ ਲਾਂਗੇ। ਤੀਸਰੀ ਸਿਲਾਈ ਬਣ ਗਈ ਡਿਜ਼ਾਈਨ ਦੀ। ਹੁਣ ਚੌਥੀ ਸਿਲਾਈ ਉਲਟੇ ਪਾਸਿਓਂ ਵੇਖੋ, ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਪਿੱਛੇ ਕਰਾਂਗੇ, ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਕੁੰਡੇ ਸਿੱਧੇ ਬਣਾ ਕੇ ਹੁਣ ਧਾਗਾ ਆਪਣੀ ਵਾਲੀ ਸਾਈਡ ਲੈ ਆਉਣਾ। ਇਹ ਜਿਹੜਾ ਸਲਿੱਪ ਕੀਤਾ ਸੀ ਇਹਨੂੰ ਸਲਿੱਪ ਕਰ ਲੈਣਾ, ਅਗਲੇ ਕੁੰਡੇ ਨੂੰ ਉਲਟਾ ਬਣਾ ਲੈਣਾ, ਸਲਿੱਪ ਕੀਤੇ ਨੂੰ ਫੇਰ ਸਲਿੱਪ ਕਰ ਲੈਣਾ, ਫਿਰ ਧਾਗਾ ਪਿੱਛੇ ਕਰਕੇ ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ। ਧਾਗਾ ਆਪਣੀ ਵਾਲੀ ਸਾਈਡ ਕਰ ਲਾਂਗੇ, ਇੱਕ ਕੁੰਡਾ ਬਿਨਾਂ ਬੁਣੇ ਉਤਾਰ ਲਾਂਗੇ, ਫਿਰ ਇੱਕ ਕੁੰਡਾ ਉਲਟਾ, ਫਿਰ ਇੱਕ ਕੁੰਡਾ ਬਿਨਾਂ ਬੁਣੇ, ਫਿਰ ਧਾਗਾ ਪਿੱਛੇ, ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ। ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਉਲਟਾ ਬਣਾਉਣਾ। ਹੁਣ ਆਪਾਂ ਆ ਗਏ ਹਾਂ ਡਿਜ਼ਾਈਨ ਦੀ ਪੰਜਵੀਂ ਸਿਲਾਈ ਤੇ ਸਿੱਧੇ ਪਾਸਿਓਂ। ਸੇਮ ਜਿਸ ਤਰ੍ਹਾਂ ਆਪਾਂ ਪਹਿਲੀ ਇੱਕ ਸਿਲਾਈ ਬਣਾਈ ਆ ਉਸੇ ਤਰ੍ਹਾਂ ਬਣਾਵਾਂਗੇ। ਪੰਜ ਕੁੰਡੇ ਕਾਲੇ ਬਣਾਵਾਂਗੇ, ਇੱਕ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਫਿਰ ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਫਿਰ ਪੰਜ ਕੁੰਡੇ ਸਿੱਧੇ ਬਣਾਵਾਂਗੇ। ਹੁਣ ਆਪਾਂ ਬਲੈਕ ਕਲਰ ਦੀ ਸਿਲਾਈ ਚੜਾ ਰਹੇ ਹਾਂ। ਫਿਰ ਇੱਕ ਕੁੰਡਾ ਜਿਸ ਤਰ੍ਹਾਂ ਆਪਾਂ ਪਹਿਲੀ ਸਿਲਾਈ ਚੜਾਈ ਆ ਉਸੇ ਤਰ੍ਹਾਂ ਹੀ ਆ ਚੜਾਵਾਂਗੇ। ਤੇ ਉਲਟੇ ਪਾਸਿਓਂ ਵੀ ਜਿਸ ਤਰ੍ਹਾਂ ਆਪਾਂ ਪਹਿਲਾਂ ਉਲਟੀ ਸਿਲਾਈ ਬਣਾਈ ਆ ਉਸੇ ਤਰ੍ਹਾਂ ਹੀ ਬਣਾਵਾਂਗੇ। ਸਾਡੀ ਪੰਜਵੀਂ ਸਿਲਾਈ ਬਣ ਗਈ। ਛੇਵੀਂ ਸਿਲਾਈ ਫੇਰ ਆਪਾਂ ਉਸੇ ਤਰੀਕੇ ਦੇ ਨਾਲ ਪਹਿਲਾ ਕੁੰਡਾ ਉਤਾਰ ਲਿਆ, ਫਿਰ ਪੰਜ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਬਿਨਾਂ ਬੁਣੇ, ਫਿਰ ਇੱਕ ਕੁੰਡਾ ਉਲਟਾ, ਇੱਕ ਕੁੰਡਾ ਬਿਨਾਂ ਬੁਣੇ, ਧਾਗਾ ਪਿੱਛੇ, ਪੰਜ ਕੁੰਡੇ ਸਿੱਧੇ। ਫਿਰ ਧਾਗਾ ਆਪਣੇ ਵਾਲੀ ਸਾਈਡ, ਇੱਕ ਕੁੰਡਾ ਉਤਾਰ ਲਿਆ, ਇੱਕ ਕੁੰਡਾ ਕਾਲਾ ਬਣਾ ਲਿਆ, ਇੱਕ ਕੁੰਡਾ ਉਤਾਰ ਲਿਆ, ਧਾਗਾ ਪਿੱਛੇ ਕਰਾਂਗੇ, ਪੰਜ ਕੁੰਡੇ ਸਿੱਧੇ ਬਣਾਵਾਂਗੇ। ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ। ਸਾਡੀਆਂ ਛੇ ਸਿਲਾਈਆਂ ਬਣ ਗਈਆਂ ਡਿਜ਼ਾਈਨ ਦੀਆਂ। ਹੁਣ ਅਸੀਂ ਲਗਾਵਾਂਗੇ ਆਪਣਾ ਫਿਰ ਦੂਸਰਾ ਕਲਰ ਜਿਹੜਾ ਪਹਿਲਾਂ ਆਪਾਂ ਲਗਾਇਆ ਸੀ ਬੇਸਿਕ। ਇਹਦੇ ਨਾਲ ਆਪਾਂ ਪੂਰੀ ਸਿਲਾਈ ਜਿਹੜੀ ਆ ਉਹ ਸਿੱਧੀ ਸਿੱਧੀ ਬਣਾ ਲੈਣੀ ਹੈ। ਪੂਰੀ ਸਿਲਾਈ ਸਿੱਧੀ ਸਿੱਧੀ ਬਣਾ ਲਾਂਗੇ। ਡਿਜ਼ਾਈਨ ਦੀ ਸੱਤਵੀਂ ਸਿਲਾਈ ਆਪਾਂ ਬਣਾ ਰਹੇ ਹਾਂ। ਪੂਰੀ ਸਿਲਾਈ ਸਿੱਧੀ ਸਿੱਧੀ ਬਣਾਉਂਦੇ ਜਾਵਾਂਗੇ। ਬਸ ਸਿੱਧੇ ਉਲਟੇ ਕੁੰਡੇ ਹੀ ਆਪਾਂ ਬਣਾਉਣੇ ਆ ਤੇ ਬਹੁਤ ਪਿਆਰਾ ਡਿਜ਼ਾਈਨ ਜਿਹੜਾ ਬਣ ਕੇ ਸਾਡਾ ਰੈਡੀ ਹੋ ਜਾਣਾ ਹੈ। ਹੁਣ ਆ ਗਏ ਆ ਅੱਠਵੀਂ ਸਿਲਾਈ ਤੇ ਉਲਟੇ ਪਾਸਿਓਂ ਪੂਰੀ ਸਿਲਾਈ ਆਪਾਂ ਉਲਟੀ ਉਲਟੀ ਬਣਾ ਲੈਣੀ ਹੈ। ਫਿਰ ਨੌਵੀਂ ਸਿਲਾਈ ਦੇ ਵਿੱਚ ਡਿਜ਼ਾਈਨ ਸਾਡਾ ਜਿਹੜਾ ਉਹ ਥੋੜ੍ਹਾ ਜਿਹਾ ਚੇਂਜ ਹੋਏਗਾ। ਬਾਰਾਂ ਸਿਲਾਈਆਂ ਦਾ ਸਾਰਾ ਡਿਜ਼ਾਈਨ ਆ। ਆਪਾਂ ਹੁਣ ਨੌਵੀਂ ਸਿਲਾਈ ਬਣਾ ਰਹੇ ਹਾਂ, ਸੌਰੀ ਅੱਠਵੀਂ ਸਿਲਾਈ ਬਣਾ ਰਹੇ ਹਾਂ। ਚਾਰ ਸਿਲਾਈਆਂ ਹੋਰ ਬਣਨਗੀਆਂ।
ਅੱਠਵੀਂ ਸਿਲਾਈ ਬਣ ਗਈ। ਹੁਣ ਆ ਗਏ ਹਾਂ ਨੌਵੀਂ ਸਿਲਾਈ ਤੇ ਸਿੱਧੇ ਪਾਸੇ। ਹੁਣ ਫੇਰ ਆਪਾਂ ਆਪਣਾ ਬਲੈਕ ਕਲਰ ਲਗਾਵਾਂਗੇ। ਹੁਣ ਵੇਖੋ ਕੀ ਕਰਨਾ, ਪਹਿਲਾ ਕੁੰਡਾ ਆਪਾਂ ਇਸ ਤਰ੍ਹਾਂ ਉਲਿਆ, ਇਸ ਤੋਂ ਬਾਅਦ ਇੱਕ ਕੁੰਡਾ ਬਲੈਕ ਕਲਰ ਦਾ ਆਪਾਂ ਬਣਾਉਣਾ। ਇੱਕ ਬਣਾ ਲਿਆ ਬਲੈਕ, ਫਿਰ ਇੱਕ ਕੁੰਡਾ ਸਲਿੱਪ ਕਰਾਂਗੇ, ਫਿਰ ਅਗਲਾ ਕੁੰਡਾ ਫਿਰ ਬਲੈਕ ਕਲਰ ਦਾ ਬਣਾਵਾਂਗੇ, ਫਿਰ ਇੱਕ ਕੁੰਡਾ ਸਲਿੱਪ ਕਰਾਂਗੇ। ਇੱਥੋਂ ਸਾਡਾ ਰਿਪੀਟ ਪੈਟਰਨ ਸ਼ੁਰੂ ਹੋਏਗਾ। ਫਿਰ ਅੱਗੇ ਹੁਣ ਆਪਾਂ ਪੰਜ ਕੁੰਡੇ ਜਿਹੜੇ ਬਲੈਕ ਬਣਾਵਾਂਗੇ, ਦੋ, ਤਿੰਨ, ਚਾਰ, ਪੰਜ, ਪੰਜ ਬਲੈਕ ਬਣਾ ਲਏ। ਫਿਰ ਇੱਕ ਸਲਿੱਪ ਕਰਾਂਗੇ, ਇੱਕ ਬਲੈਕ ਬਣਾਵਾਂਗੇ, ਇੱਕ ਸਲਿੱਪ ਕਰਾਂਗੇ, ਫਿਰ ਪੰਜ ਬਲੈਕ ਬਣਾਵਾਂਗੇ। ਹੁਣ ਡਿਜ਼ਾਈਨ ਸਾਡਾ ਜਿਹੜਾ ਚੇਂਜ ਹੋ ਕੇ ਦੂਸਰੇ ਕੁੰਡਿਆਂ ਤੇ ਬਣ ਜਾਏਗਾ। ਬਾਕੀ ਬਣਨਾ ਉਸੇ ਤਰੀਕੇ ਦੇ ਨਾਲ ਹੀ ਆ, ਬਸ ਥੋੜਾ ਜਿਹਾ ਚੇਂਜ ਹੋਣਾ ਹੈ। ਹੁਣ ਬਣਾ ਲਈ ਆਪਾਂ ਨੌਵੀਂ ਸਿਲਾਈ। ਹੁਣ ਦਸਵੀਂ ਸਿਲਾਈ ਤੇ ਆ ਗਏ ਆ। ਪਹਿਲਾ ਕੁੰਡਾ ਉਤਾਰ ਲਵਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵਾਲੀ ਸਾਈਡ, ਇੱਕ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਫਿਰ ਇੱਕ ਕੁੰਡਾ ਉਲਟਾ, ਫਿਰ ਇੱਕ ਕੁੰਡਾ ਬਿਨਾਂ ਬੁਣੇ, ਫਿਰ ਧਾਗਾ ਪਿੱਛੇ, ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਸਲਿੱਪ ਕਰ ਲਿਆ, ਇੱਕ ਕੁੰਡਾ ਉਲਟਾ, ਇੱਕ ਸਲਿੱਪ ਕਰ ਲਿਆ, ਧਾਗਾ ਪਿੱਛੇ ਕਰਾਂਗੇ, ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਤਾਰ ਲਿਆ, ਫਿਰ ਇੱਕ ਕੁੰਡਾ ਉਲਟਾ, ਇੱਕ ਕੁੰਡਾ ਉਤਾਰ ਲਿਆ, ਫਿਰ ਇੱਕ ਕੁੰਡਾ ਸਿੱਧਾ, ਲਾਸਟ ਵਾਲਾ ਕੁੰਡਾ ਉਲਟਾ। ਦਸਵੀਂ ਸਿਲਾਈ ਬਣ ਗਈ। ਹੁਣ ਆ ਗਏ ਹਾਂ ਡਿਜ਼ਾਈਨ ਦੀ ਗਿਆਰ੍ਹਵੀਂ ਸਿਲਾਈ ਤੇ। ਗਿਆਰ੍ਹਵੀਂ ਸਿਲਾਈ ਵੀ ਬਿਲਕੁਲ ਨੌਵੀਂ ਸਿਲਾਈ ਦੀ ਤਰ੍ਹਾਂ ਬਣੇਗੀ। ਦੋ ਕੁੰਡੇ ਸਿੱਧੇ, ਇੱਕ ਸਲਿੱਪ ਕਰ ਲਿਆ, ਇੱਕ ਕੁੰਡਾ ਸਿੱਧਾ, ਇੱਕ ਸਲਿੱਪ ਕਰ ਲਿਆ, ਪੰਜ ਕੁੰਡੇ ਸਿੱਧੇ, ਦੋ, ਤਿੰਨ, ਚਾਰ, ਪੰਜ, ਫਿਰ ਇੱਕ ਕੁੰਡਾ ਸਲਿੱਪ ਕਰ ਲਿਆ, ਫਿਰ ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਸਲਿੱਪ ਕਰ ਲਿਆ, ਪੰਜ ਕੁੰਡੇ ਸਿੱਧੇ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ ਤੇ ਬਣਾਉਣ ਤੋਂ ਬਾਅਦ ਬਹੁਤ ਹੀ ਪਿਆਰਾ ਲੱਗਦਾ। ਜੇ ਤੁਸੀਂ ਜ਼ਿਆਦਾ ਰੰਗਾਂ ਵਿੱਚ ਬਣਾਉਣਾ ਆ ਤੇ ਇੱਥੇ ਜਿਸ ਤਰ੍ਹਾਂ ਮੈਂ ਬਲੈਕ ਕਲਰ ਲਗਾਇਆ, ਉੱਪਰ ਤੁਸੀਂ ਹੋਰ ਲਗਾ ਸਕਦੇ ਜੇ। ਤੇ ਜਿਹੜਾ ਬੇਸਿਕ ਕਲਰ ਆ, ਜਿਹੜਾ ਮੈਂ ਗਾਜਰੀ ਲਗਾ ਰਹੀ ਆ, ਉਹ ਤੁਸੀਂ ਇੱਕ ਹੀ ਲਗਾਈ ਜਾਣਾ ਸਾਰੇ ਹੀ ਸਵੈਟਰ ਦੇ ਵਿੱਚ। ਵੇਖੋ ਬਹੁਤ ਹੀ ਪਿਆਰਾ ਡਿਜ਼ਾਈਨ ਬਣ ਕੇ ਆਉਂਦਾ ਹੈ। ਲਾਸਟ ਸਿਲਾਈ ਹੈ ਡਿਜ਼ਾਈਨ ਦੀ। ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਇੱਕ ਬਿਨਾਂ ਬੁਣੇ, ਇੱਕ ਉਲਟਾ, ਇੱਕ ਬਿਨਾਂ ਬੁਣੇ, ਧਾਗਾ ਪਿੱਛੇ, ਪੰਜ ਸਿੱਧੇ, ਪੰਜ ਕੁੰਡੇ ਸਿੱਧੇ ਜਿਹੜੇ ਆਪਾਂ ਉਧਰੋਂ ਵੀ ਸਿੱਧੇ ਬਣਾ ਰਹੇ ਸੀ। ਧਾਗਾ ਆਪਣੀ ਵਾਲੀ ਸਾਈਡ, ਇੱਕ ਬਿਨਾਂ ਬੁਣੇ ਉਤਾਰਾਂਗੇ, ਇੱਕ ਉਲਟਾ, ਇੱਕ ਬਿਨਾਂ ਬੁਣੇ ਉਤਾਰਾਂਗੇ, ਧਾਗਾ ਪਿੱਛੇ ਕਰ ਲਾਂਗੇ, ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ। ਧਾਗਾ ਆਪਣੀ ਵਾਲੀ ਸਾਈਡ, ਇੱਕ ਉਤਾਰ ਲਿਆ, ਇੱਕ ਉਲਟਾ, ਇੱਕ ਉਤਾਰ ਲਿਆ, ਧਾਗਾ ਪਿੱਛੇ, ਇੱਕ ਸਿੱਧਾ, ਲਾਸਟ ਵਾਲਾ ਉਲਟਾ। ਬਾਰਾਂ ਸਲਾਈਆਂ ਬਣ ਗਈਆਂ ਨੇ। ਬਾਰਾਂ ਸਲਾਈਆਂ ਬਣਨ ਤੋਂ ਬਾਅਦ ਡਿਜ਼ਾਈਨ ਜਿਹੜਾ ਇਸ ਤਰ੍ਹਾਂ ਨਜ਼ਰ ਆਉਂਦਾ ਹੈ। ਵੇਖੋ, ਬਹੁਤ ਹੀ ਪਿਆਰਾ ਲੱਗਦਾ ਹੈ। ਮੈਂ ਇੱਥੇ ਵਾਈਟ ਤੇ ਬਲੂ ਤੇ ਵੀ ਬਣਾਇਆ ਹੈ, ਉਹ ਵੀ ਬਹੁਤ ਹੀ ਸੋਹਣਾ ਲੱਗਦਾ। ਕੋਈ ਵੀ ਕਲਰ ਕੰਬੀਨੇਸ਼ਨ ਤੁਸੀਂ ਬਣਾ ਸਕਦੇ ਜੇ ਤੇ ਜ਼ਿਆਦਾ ਰੰਗਾਂ ਤੇ ਵੀ ਬਣਾ ਸਕਦੇ ਜੇ। ਬਹੁਤ ਹੀ ਪਿਆਰਾ ਡਿਜ਼ਾਈਨ ਆ। ਇੱਥੇ ਤੁਸੀਂ ਇੱਕ ਰੰਗ ਲਗਾ ਲਓ, ਫਿਰ ਦੂਸਰਾ ਲਗਾ ਲਓ, ਤੀਸਰਾ ਲਗਾ ਲਓ। ਇਹ ਜਿਹੜਾ ਬੇਸ ਕਲਰ ਆ ਉਹ ਤੁਸੀਂ ਇੱਕ ਹੀ ਲਗਾਈ ਜਾਓ। ਇਸ ਤਰੀਕੇ ਦੇ ਨਾਲ ਤੁਸੀਂ ਬੱਚਿਆਂ ਦੀ ਸਵੈਟਰ ਬਣਾਓਗੇ। ਬਚੀਆਂ ਹੋਈਆਂ ਉੱਨਾਂ ਤੋਂ ਵੀ ਬਣਾ ਸਕਦੇ ਜੇ ਤੇ ਸਪੈਸ਼ਲ ਨਵੀਆਂ ਉੱਨਾਂ ਲਿਆ ਕੇ ਵੀ ਦੋ ਰੰਗ ਦੀਆਂ ਤੇ ਬਣਾ ਸਕਦੇ ਜੇ। ਬਹੁਤ ਹੀ ਪਿਆਰਾ ਡਿਜ਼ਾਈਨ ਆ ਤੇ ਬਹੁਤ ਆਸਾਨੀ ਦੇ ਨਾਲ ਬਣ ਜਾਂਦਾ। ਜੇਕਰ ਵੀਡੀਓ ਪਸੰਦ ਆਈ ਹੈ ਤੇ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਇਸੇ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।